ਜੈਸ਼ਵਿਕ, ਤੋੜ ਲਾ, ਤੋੜ ਲਾ, ਸਾਰੇ ਫੁੱਲ ਤੋੜ ਲਾ।
ਓਹੋ, ਮਸਾਂ ਤਾਂ ਖਿੜੇ ਪਵਨ, ਕਿਉਂ ਫੁੱਲ ਖਰਾਬ ਕਰੀ ਜਾਂਦੇ ਹੋ?
ਤੁਹਾਨੂੰ ਨਹੀਂ ਪਤਾ ਆਸਟ੍ਰੇਲੀਆ 'ਚ ਇਹਦੀ ਇੰਨੀ ਮੰਗ ਆ ਤੇ ਮੇਰੀ ਭੈਣ ਨੇ ਮੰਗਾਇਆ ਤੇ ਮੈਂ ਤੁਹਾਨੂੰ ਸਾਰੇ ਭੇਜਣੇ ਆ ਇਹ ਸੁਕਾ ਕੇ।
ਹਿਬਿਕਸ ਫਲਾਵਰ।
ਹੋਰ ਹਿਬਿਕਸ ਫਲਾਵਰ ਉੱਥੇ ਜਿਹੜੇ ਕਿ ਹਜ਼ਾਰਾਂ ਡਾਲਰਾਂ ਦੇ ਹਿਸਾਬ ਨਾਲ ਮਿਲਦੇ ਆ।
ਆਪਣੇ ਦੇ ਵਾਧੂ ਹੋਏ ਪਏ ਆ।
ਤਾਂ ਹੀ ਤਾਂ ਆਪਣਿਆਂ ਨੂੰ ਕਦਰ ਨਹੀਂ।
ਪਵਨ, ਇਹਦਾ ਕੀ ਬਣਾਉਣਾ ਅਮਨ ਉਹਨਾਂ ਨੇ?
ਜਿੱਥੇ ਆ ਹਿਬਿਕਸ ਫਲਾਵਰ ਹੁੰਦੇ ਆ ਨਾ, ਉਹਨਾਂ ਨੂੰ ਕਦਰ ਨਹੀਂ ਹੁੰਦੀ ਜਿਵੇਂ ਆਪਾਂ ਨੂੰ, ਤੇ ਜਿੱਥੇ ਨਹੀਂ ਹੁੰਦੇ ਤੇ ਬਾਹਰਲਿਆਂ ਨੂੰ ਪੁੱਛ ਕੇ ਦੇਖੋ ਵੀ ਇਹਨਾਂ ਦੀ ਕਿੰਨੀ ਜ਼ਿਆਦਾ ਕੀਮਤ ਹੈਗੀ ਆ।
ਫਿਰ ਜਲਦੀ ਜਲਦੀ ਬਣਾ ਕੇ ਦੱਸੋ ਕੀ ਬਣੂਗਾ ਇਹਦਾ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜੀ ਕਿ ਕੜਾਹੀ ਲੈ ਲੈਣੀ ਹੈ। ਕੜਾਹੀ ਤੁਸੀਂ ਲੋਹੇ ਦੀ ਵੀ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ। ਉਹਦੇ 'ਚ ਆਪਾਂ ਪਾਇਆ ਜੀ ਸਰ੍ਹੋਂ ਦਾ ਤੇਲ, ਤੇ ਸਰ੍ਹੋਂ ਦਾ ਤੇਲ ਇਹ ਦੋਸਤੋ ਆਪਣਾ ਜਿਹੜੀ ਕਿ ਘਰ ਦੀ ਕੱਢੀ ਹੋਈ ਸਰ੍ਹੋਂ ਦਾ ਤੇਲ ਹੈਗਾ।
ਪਵਨ, ਇਹਦਾ ਬਣਾਉਣਾ ਕੀ ਆ?
ਮੇਰੀ ਜਿਹੜੀ ਭੈਣ ਆ ਨਾ, ਉਹਦੀ ਜਿਹੜੀ ਫਰੈਂਡ ਸੀ ਨਾ, ਉਹ ਤਾਂ ਜਾਣੀ ਕਿ ਬਿਲਕੁਲ ਰੋਡੀ ਹੋ ਚੁੱਕੀ ਸੀ ਵੀ ਉਹਦੇ ਵਾਲ ਜਿਹੜੇ ਕਿ ਇੰਨੇ ਜ਼ਿਆਦਾ ਝੜਦੇ ਸੀਗੇ, ਕਿਉਂਕਿ ਬਾਹਰਲੇ ਦੇਸ਼ 'ਚ ਜਾ ਕੇ ਹਨਾ ਆਪਣੇ ਜਿਹੜੇ ਕਿ ਇੰਡੀਆ ਵਾਲਿਆਂ ਨੂੰ ਪਾਣੀ ਕਈ ਵਾਰੀ ਨਹੀਂ ਸੂਟ ਕਰਦਾ ਤੇ ਹੇਅਰ ਫਾਲ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ।
ਹਾਂ,
ਇਸ ਕਰਕੇ ਉਹਨਾਂ ਨੇ ਜਿਹੜਾ ਆਪਾਂ ਨੂੰ ਤਰੀਕਾ ਦੱਸਿਆ ਹੋਇਆ ਵੀ ਹਿਬਿਕਸ ਫਲਾਵਰ ਨੂੰ ਕਿੱਦਾਂ ਯੂਜ਼ ਕਰਦੇ ਆ, ਜਿਹਦੇ ਨਾਲ ਹੇਅਰ ਦੀਆਂ ਪ੍ਰੋਬਲਮ ਸਾਰੀਆਂ ਦੂਰ ਹੋ ਜਾਂਦੀਆਂ, ਝੜਨੋਂ ਹਟ ਜਾਂਦੇ ਆ, ਗਰੋਥ ਹੁੰਦੀ ਆ। ਉਹਦੇ ਲਈ ਆਪਾਂ ਸਰ੍ਹੋਂ ਦਾ ਤੇਲ ਲੈ ਲਿਆ ਦੋਸਤੋ, ਤੁਸੀਂ ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਜਿਹੜੇ ਕਿ 10-12 ਫੁੱਲ ਪਾਵਾਂਗੇ ਜੀ ਹੁਣ ਹਿਬਿਕਸ ਫਲਾਵਰ ਦੇ। ਇਹ
ਤੇ ਦੋਸਤੋ ਤੁਹਾਨੂੰ ਕਰਿਆਨੇ ਦੁਕਾਨ ਤੋਂ ਨਾ ਇਹਦਾ ਸੁੱਕਾ ਪਾਊਡਰ ਮਿਲ ਜੂਗਾ, ਪਰ ਉਹ ਕਹਿੰਦੇ ਸੀਗੇ ਵੀ ਇੰਨਾ ਕੰਮ ਨਹੀਂ ਕਰਦਾ, ਤੁਹਾਨੂੰ ਨੈਚੁਰਲ ਹਰਾ ਹੀ ਹੋਵੇ ਤਾਂ ਉਹਦਾ ਜ਼ਿਆਦਾ ਬੈਨੀਫਿਟ ਆ। ਤੇ ਹੁਣ ਪਵਨ ਨੇ ਤਾਂ ਸਾਰੇ ਸਾਡੇ 3-4 ਬੂਟੇ ਸੀ ਸਾਰੇ ਵਿਹਲੇ ਕਰਤੇ, ਕਿੰਨਾ 5 ਕਿਲੋ ਤਾਂ ਬਣ ਗਿਆ ਹੋਊਗਾ।
ਹਾਂਜੀ, ਵਾਹਵਾ ਹੀ ਬਣ ਗਿਆ ਜੀ।
ਤੇ ਚਲੋ ਆਪਾਂ ਇੱਥੋਂ ਵਾਲੇ ਦੋਸਤਾਂ ਨੂੰ ਦੱਸ ਦਈਏ ਵੀ ਇਹਦੇ ਬੈਨੀਫਿਟ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ 5-10 ਜਿਹੜੇ ਵੀ ਫੁੱਲ ਪਾਤੇ ਆ, ਇੱਕ ਗਲਾਸ ਆਪਾਂ ਜਿਹੜਾ ਕਿ ਇਹਦੇ ਵਿੱਚ ਪਾਇਆ ਸੀਗਾ ਸਰ੍ਹੋਂ ਦੇ ਤੇਲ ਦਾ, ਉਸ ਦੇ ਹਿਸਾਬ ਦੇ ਨਾਲ। ਤੇ ਥੋੜਾ ਜਿਹਾ ਤੁਸੀਂ ਧਿਆਨ ਨਾਲ ਜਿਹੜਾ ਕਿ ਇਹ ਫੁੱਲ ਪਾਇਓ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਮੋਇਸਚਰ ਹੁੰਦਾ ਹੈਗਾ। ਤੇ ਆਪਾਂ ਸਿਮ ਗੈਸ ਤੇ ਜਿਹੜਾ ਕਿ ਇਹਨਾਂ ਨੂੰ ਇਸ ਤਰ੍ਹਾਂ ਸਾੜ ਲਾਂਗੇ, ਯਾਨੀ ਕਿ ਇਹਦੇ ਵਿੱਚ ਪਕਾ ਲਾਂਗੇ ਤੇਲ ਦੇ।
ਠੀਕ ਆ।
ਹਾਂਜੀ
ਤੇ ਦੋਸਤੋ ਤੁਸੀਂ ਗੂਗਲ ਤੇ ਜ਼ਰੂਰ ਸਰਚ ਕਰਿਓ, ਹਿਬਿਕਸ ਫਲਾਵਰ ਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਤੇ ਤੁਸੀਂ ਗੂਗਲ ਸਾਰੀ ਇਹਦੇ ਬੈਨੀਫਿਟਾਂ ਨਾਲ ਭਰੀ ਹੋਈ ਆ, ਤੇ ਤੁਸੀਂ ਜ਼ਰੂਰ ਇੱਕ ਵਾਰੀ ਗੂਗਲ ਵੀ ਜ਼ਰੂਰ ਕਰਕੇ ਦੇਖ ਲਿਆ ਕਰੋ।
ਹਾਂਜੀ, ਬਿਲਕੁਲ ਜੀ। ਹਾਂਜੀ, ਜੇ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਇਹਦਾ ਮੌਸਮ ਜਿਹਾ ਹੁੰਦਾ ਖਿੜਨ ਦਾ, ਤੇ ਤੁਸੀਂ ਇਹ ਜਿਹੜੇ ਫੁੱਲ ਜਿਹੜੇ ਜਿੱਥੋਂ ਵੀ ਤੁਹਾਨੂੰ ਮਿਲਦੇ ਆ ਇਹਨੂੰ ਯੂਜ਼ ਜ਼ਰੂਰ ਕਰਿਓ। ਤੇ ਨਾਲ ਹੀ ਇਹਨਾਂ ਦੇ ਪੱਤੇ ਵੀ ਜਿਹੜੇ ਜ਼ਰੂਰ ਲੈ ਲਿਓ, 10-12 ਪੱਤੇ ਵੀ ਜਿਹੜੇ ਕੀ ਆ ਬਹੁਤ ਵਧੀਆ ਹੁੰਦੇ ਆ।
ਠੀਕ ਹੈ। ਕੜੀ ਪੱਤੇ ਦੇ ਵੀ ਭਰਿਆ ਹੋਇਆ ਬੈਗ ਤੂੰ ਨਾ ਪਵਨ?
ਹਾਂਜੀ ਹਾਂਜੀ, ਕੜੀ ਪੱਤਾ ਵੀ, ਇਹ ਸਾਰੀਆਂ ਚੀਜ਼ਾਂ ਆਪਣੇ ਤਾਂ ਘਰੇ ਹੈਗੀਆਂ, ਬਹੁਤਿਆਂ ਦੇ ਹੁੰਦੀਆਂ, ਪਰ ਕਈ ਇਹਨਾਂ ਚੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਤਰਸਦੇ ਨੇ।
ਠੀਕ ਆ, ਬਿਲਕੁਲ।
ਤੇ ਲਓ ਜੀ, ਕੜੀ ਪੱਤਾ ਵੀ ਆਪਾਂ ਜਿਹੜੇ ਕਿ ਪਾ ਲਏ ਆ। ਤੇ ਨਾਲ ਹੀ ਆਪਾਂ ਜਿਹੜਾ ਕਿ ਇਹਦੇ ਵਿੱਚ ਐਲੋਵੀਰਾ ਪਾਇਆ ਜੀ, ਐਲੋਵੀਰਾ ਵੀ ਆਪਣੇ ਜਿਹੜਾ ਘਰ ਦਾ ਹੀ ਸੀਗਾ। ਤੇ ਗੈਸ ਆ ਜਿਹੜੀ ਕਿ ਤੁਸੀਂ ਬਿਲਕੁਲ ਸਿਮ ਰੱਖਣੀ ਆ।
ਦੋਸਤੋ 100 ਗ੍ਰਾਮ ਮਟੀਰੀਅਲ ਦੇ ਵਿੱਚ, ਤੇਲ ਦੇ ਵਿੱਚ ਆਪਾਂ ਜਿਹੜਾ ਵੀ ਕੁਝ ਪਾ ਰਹੇ ਹਾਂ, 5-7 ਫੁੱਲ ਪਾਏ ਆ ਤੇ 5-5 ਗ੍ਰਾਮ ਮੈਨੂੰ ਲੱਗਦਾ ਇਹ ਹੋਊਗਾ ਨਾ।
ਹਾਂ ਹਾਂਜੀ, ਸਾਰਾ ਸਮਾਨ ਵੀ ਤੁਸੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਵੀ ਜੇ ਕੋਈ ਵੱਧ ਘੱਟ ਵੀ ਪੈ ਜਾਏ, ਕਿਉਂਕਿ ਸਾਰੀਆਂ ਚੀਜ਼ਾਂ ਨੈਚੁਰਲੀ ਹੈਗੀਆਂ ਤੇ ਆਇਲ ਇਹਨੇ ਜਿਹੜਾ ਕਿ ਵਧੀਆ ਬਣਾ ਦੇ। ਚ ਪਾਇਆ ਜੀ ਕਲੌਂਜੀ, ਇੱਕ ਚਮਚੀ ਆਪਾਂ ਮੇਥੀ ਦਾਣਾ ਤੇ 4-5 ਪਾਇਆ ਜੀ ਲੌਂਗ।
ਠੀਕ ਆ। ਠੀਕ ਆ।
ਹੁਣ ਆਪਾਂ ਜਿਹੜਾ ਕਿ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਵੀ ਜਿੰਨਾ ਚਿਰ ਇਹ ਪੂਰਾ ਇਹਨਾਂ ਦਾ ਰੰਗ ਨਹੀਂ ਬਦਲ ਜਾਂਦਾ, ਵੀ ਇਹ ਫੁੱਲਾਂ ਦਾ ਜਾਂ ਸਾਰੇ ਪੱਤਿਆਂ ਦਾ, ਸਾਰੇ ਕਾਸੇ ਦਾ ਤੇਲ ਦੇ ਵਿੱਚ ਅਸਰ ਨਹੀਂ ਹੋ ਜਾਂਦਾ।
ਠੀਕ।
ਹਾਂਜੀ, ਜਿਹੜੇ ਕਿ ਆਪਾਂ 10-12 ਮਿੰਟ ਆ ਜਿਹੜਾ ਕਿ ਤੇਲ ਨੂੰ ਚੰਗੀ ਤਰ੍ਹਾਂ ਰਿੰਨ ਲਿਆ ਇਹਨਾਂ ਸਾਰੇ ਸਮਾਨ ਦੇ ਵਿੱਚ, ਤੇ ਆ ਤੁਸੀਂ ਦੇਖ ਹੀ ਸਕਦੇ ਹੋ ਤੇਲ ਦਾ ਕਲਰ ਵੀ ਜਿਹੜਾ ਕਾਫੀ ਆ ਚੁੱਕਿਆ ਤੇ ਇਹਨਾਂ ਦਾ ਅਸਰ ਜਿਹੜਾ ਕਿ ਤੇਲ 'ਚ ਹੋ ਚੁੱਕਿਆ। ਤੇ ਹੁਣ ਆਪਾਂ ਜਿਹੜਾ ਕਿ ਇਸ ਤੇਲ ਨੂੰ ਛਾਣ ਲੈਂਦੇ ਆ ਜੀ।
ਠੀਕ ਆ। ਠੀਕ ਹਾਂਜੀ।
ਹਾਂਜੀ, ਹੁਣ ਆਪਾਂ ਇਹਨੂੰ ਜਿਹੜਾ ਕਿ ਛਾਣ ਲੈਂਦੇ ਆ ਜੀ।
ਲਓ ਵੀ ਦੋਸਤੋ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਹਿਬਿਕਸ ਫਲਾਵਰ ਦਾ।
ਹਾਂਜੀ, ਤੇ ਫਿਰ ਰਿਜ਼ਲਟ ਦੇਖਿਓ ਦੋਸਤੋ, ਬਹੁਤ ਹੀ ਵਧੀਆ ਇਹਦਾ ਜਿਹੜਾ ਕਿ ਰਿਜ਼ਲਟ ਮਿਲਦਾ, ਕਿਉਂਕਿ ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੈਗਾ ਤੇ ਆਪਾਂ ਉਵੇਂ ਬਾਜ਼ਾਰੋਂ ਕਈ ਵਾਰੀ ਲਿਆਉਂਦੇ ਹੈਗੇ ਆਇਲ ਤੇ ਕਈਆਂ ਨੂੰ ਨਹੀਂ ਸੂਟ ਕਰਦਾ ਹੈਗਾ। ਹਾਂਜੀ, ਤੁਸੀਂ ਆਹ ਵਾਲਾ ਆਇਲ ਡੇਲੀ ਯੂਜ਼ ਕਰ ਸਕਦੇ ਹੋ। ਤੇ ਫਿਰ ਵੀ ਦੋਸਤੋ, ਜੇਕਰ ਤੁਹਾਡੇ ਕੋਲੇ ਇਹ ਆਪਸ਼ਨ ਨਹੀਂ ਹੈਗੀ ਤਾਂ ਤੁਹਾਡੇ ਕੋਲੇ ਆਹ ਆਪਸ਼ਨ ਜ਼ਰੂਰ ਹੈਗੀ ਹੈ। ਇਹ ਹੈਗਾ ਜੀ ਵਡੇਰਾ ਹੇਅਰ ਆਇਲ। ਇਹ ਜਿਹੜਾ ਤੇਲ ਹੈਗਾ ਜੀ, ਬਹੁਤ ਹੀ ਸਾਰੀਆਂ ਜੜੀ ਬੂਟੀਆਂ ਤੇ ਬਹੁਤ ਸਾਰੇ ਤੇਲ ਮਿਲਾ ਕੇ ਜਿਹੜਾ ਕਿ ਬਿਲਕੁਲ ਨੈਚੁਰਲ ਆਇਲ ਬਣਾਇਆ ਗਿਆ ਹੈਗਾ। ਤੇ ਤੁਸੀਂ ਵਡੇਰਾ ਹੇਅਰ ਆਇਲ ਵੀ ਜਿਹੜਾ ਕਿ ਘਰ ਬੈਠੇ ਮੰਗਾ ਸਕਦੇ ਹੋ, ਛੋਟੀ ਸ਼ੀਸ਼ੀ ਵਿੱਚ ਮਿਲਦੀ ਹੈ, ਵੱਡੀ ਵੀ ਮਿਲਦੀ ਹੈ। ਸੋ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਨ੍ਹਾਂ ਨੂੰ ਵੀ ਹੇਅਰ ਦੀ ਪ੍ਰੋਬਲਮ ਹੈਗੀ ਹੈ ਜੀ, ਉਹਨਾਂ ਦੀ ਠੀਕ ਹੋ ਜਾਵੇ।